ਸਤਿ ਸ਼੍ਰੀ ਅਕਾਲ ਜੀ, Noor Varjot Talks ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸੋ ਪੰਜਾਬੀ ਇੰਡਸਟਰੀ ਦੀ ਜੇ ਗੱਲ ਕੀਤੀ ਜਾਵੇ, ਸਿਨੇਮਾ ਦਿਨ ਬ ਦਿਨ ਬਦਲਦਾ ਜਾ ਰਿਹਾ ਹੈ। ਬਹੁਤ ਸੋਹਣੀਆਂ ਫਿਲਮਾਂ, ਇਤਿਹਾਸਕ ਫਿਲਮਾਂ ਨੇ, ਕਈ ਲੋਕ ਪ੍ਰਿਅਤਾ ਦੀਆਂ ਕਹਾਣੀਆਂ ਨੇ ਜੋ ਰਿਲੀਜ਼ ਹੋ ਰਹੀਆਂ ਤੇ ਲੋਕ ਵੀ ਇਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਮੈਂ ਰੀਸੈਂਟਲੀ ਗੱਲ ਕਰੂੰਗੀ ਆਉਣ ਵਾਲੀ ਫਿਲਮ ਜੋ ਕਿ 20 ਤਰੀਕ ਨੂੰ ਆਉਣੀ ਹੈ, ਸੁੱਚਾ ਸੂਰਮਾ ਦੀ। ਤੁਸੀਂ ਕਹਾਣੀ ਸੁਣੀ ਹੋਊਗੀ ਸੁੱਚਾ ਤੇ ਘੂਕਰ ਦੀ। ਉਹ ਪੁਰਾਣੀ ਇੱਕ ਗਾਥਾ ਹੈ ਜਿਹਨੂੰ ਇੱਕ ਫਿਲਮ ਦੇ ਰੂਪ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਤਾਂ ਫਿਲਮ ਦੇ ਕਿਰਦਾਰ ਮੇਰੇ ਨਾਲ ਮੌਜੂਦ ਨੇ ਗੁਰਪ੍ਰੀਤ ਜੀ ਤੇ ਹਰਪ੍ਰੀਤ ਜੀ। ਪਹਿਲਾਂ ਤਾਂ ਮੈਂ ਸਵਾਗਤ ਕਰਦੀ ਹਾਂ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ।
ਜੁਗਤੀ ਤੇ ਬੀਲਾ ਜੀ, ਕਰੈਕਟਰ ਬਾਰੇ ਦੱਸੋ ਪਹਿਲਾਂ ਮੈਨੂੰ।
ਹਾਂਜੀ,
ਬੜਾ ਮਤਲਬ ਤੁਹਾਡੇ ਨਾਮ ਤੋਂ ਇਦਾਂ ਲੱਗਦਾ ਹੈ ਕਿ ਜਿਵੇਂ ਬਹੁਤ ਫਨੀ ਕਰੈਕਟਰ ਹੈ, ਕਿ ਵਾਕਈ ਫਨੀ ਹੈ, ਵਿੱਚ ਕੁਝ ਡਰਾਵੇ ਵਾਲਾ ਵੀ ਆ?
ਇਹ ਜਿਹੜਾ ਜੁਗਤੀ ਹੈ ਕਰੈਕਟਰ, ਇਹ ਬਹੁਤ ਤੇਜ਼ ਚਲਾਕ, ਜੁਗਤਾਂ ਲਾਉਂਦਾ ਰਹਿੰਦਾ।
ਅੱਛਾ। ਅੱਛਾ।
ਤੇ ਜਿਹੜਾ ਬੀਲਾ ਹੈ, ਇਹ ਵਿਚਾਰਾ ਭੋਲਾ ਭਾਲਾ ਜਿਹਾ ਹੈ। ਜੇ ਉਹਨੇ ਕਹਿਤਾ ਉੱਥੇ ਸੜਕ ਬਣਦੀ ਹੈ, ਸੜਕ ਵੇਖਣ ਚਲਾ ਗਿਆ। ਜੇ ਉਹਨੇ ਕਹਿਤਾ ਬਾਂਦਰ ਤੇ ਬਾਂਦਰੀ ਦਾ ਖੇਡਾ ਵੇਖਣ ਗਿਆ, ਉਹ ਚਲਾ ਗਿਆ ਦੇਖਣ।
ਅੱਛਾ।
ਜੇ ਇਹਨੇ ਕਹਿਤਾ ਕਿਸੇ ਦੇ ਭੋਗ ਤੇ ਜਾਣਾ ਤਾਂ ਭੋਗ ਤੇ ਚਲਾ ਗਿਆ। ਜੇ ਇਹਨੇ ਕਹਿਤਾ ਛੱਪੜ 'ਚ ਵੜਨਾ ਤਾਂ ਛੱਪੜ 'ਚ ਵੜ ਜਾਂਦਾ। ਉਹ ਮੇਰਾ ਕਰੈਕਟਰ ਭੋਲਾ ਹੈ।
ਅੱਛਾ, ਤੁਸੀਂ ਭੋਲੇ ਹੋ ਤੇ ਇਦਾਂ, ਤੇ ਉਦਾਂ ਵੀ ਜਿਵੇਂ ਹੁਣ ਤੁਸੀਂ ਜ਼ਿਕਰ ਕੀਤਾ ਵੀ ਤੁਸੀਂ ਬ੍ਰਦਰ ਹੋ, ਰੀਅਲ ਲਾਈਫ ਦੇ ਵਿੱਚ ਵੀ ਹੈ ਇਦਾਂ ਕਿ ਨਹੀਂ?
ਇਹ
ਰੀਅਲ ਲਾਈਫ 'ਚ ਕੌਣ ਜ਼ਿਆਦਾ ਤੇਜ਼ ਆ?
ਇਹੀ ਹੈ।
ਕਰੈਕਟਰ ਵੀ ਸੋਚ ਸਮਝ ਕੇ ਲਏ ਆ।
ਪੈਸੇ ਪੂਸੇ ਲੈ ਲੈਂਦਾ, ਮੋੜਦਾ ਕੋਈ ਨਹੀਂ।
ਇਹ ਵੱਡਾ ਭਰਾ ਨਾ ਜੀ, ਫਿਰ ਵੱਡੇ ਭਰਾ ਤੋਂ ਬੰਦਾ ਲੈ ਹੀ ਲੈਂਦਾ ਪੈਸੇ।
ਹਾਂ ਵੀਰੇ, ਆ ਵੱਡੇ ਭਰਾ ਨੇ ਕਹਿ ਕੇ ਦੇਖੋ ਐ ਲੁੱਟ ਲੈਂਦੇ ਨੇ, ਹਨਾ?
ਐਂ ਲੁੱਟ ਲੈਂਦਾ ਜੀ।
ਹਾਂਜੀ, ਸੋ ਜੁਗਤੀ, ਮੇਰੇ ਕਰੈਕਟਰ ਦਾ ਨਾਮ ਜੁਗਤੀ ਹੈ, ਬਾਈ ਦੇ ਕਰੈਕਟਰ ਦਾ ਨਾਮ ਬੀਲਾ। ਇਹ ਜਿਵੇਂ ਕਿ ਦੱਸਿਆ ਕਿ ਫਰੀਡਮ ਕਰੈਕਟਰ ਨੇ ਇਹ।
ਜੀ
ਫਿਲਮ ਦੇ ਨਾਲ ਇਹਨਾਂ ਦਾ ਤਾਲੁਕਾਤ ਕੀ ਹੈ ਕਿ ਜਿਹੜੇ ਫਿਲਮ ਦੇ ਕਰੈਕਟਰ ਨੇ, ਜਿਵੇਂ ਸੁੱਚਾ ਹੋ ਗਿਆ, ਕੁੱਕਰ ਹੋ ਗਿਆ, ਬਲਵੀਰੋ ਹੋ ਗਈ, ਭਾਗ ਹੋ ਗਿਆ, ਇਹ ਨਰੈਣਾ ਹੋ ਗਿਆ, ਇਹ ਜਿਹੜੇ ਹੈਗੇ ਇਹ ਇਤਿਹਾਸਕ ਕਰੈਕਟਰ ਆ।
ਜੀ।
ਇਤਿਹਾਸਕ ਮਤਲਬ ਜਿਹਨਾਂ ਦੀ ਗਾਥਾ ਨਾਲ ਜੁੜੇ ਹੋਏ ਨੇ, ਸੁੱਚਾ ਸੂਰਮਾ ਦੀ ਗਾਥਾ ਨਾਲ ਜੁੜੇ ਹੋਏ ਕਰੈਕਟਰ ਨੇ ਇਹ। ਜਿਹੜੇ ਸਾਡੇ ਕਰੈਕਟਰ ਆ, ਇਹ ਭਾਵਾਂ ਗਾਥਾ ਨਾਲ ਨਹੀਂ ਜੁੜੇ ਹੋਏ, ਪਰ ਇਹ ਉਹ ਕਰੈਕਟਰ ਜਿਹੜੇ ਉਸ ਵਕਤ ਵੀ ਹੋਣਗੇ, 1915 ਦੇ ਵਿੱਚ ਵੀ ਇਸ ਤਰ੍ਹਾਂ ਦੇ ਲੋਕ ਹੋਣਗੇ, ਇਸੇ ਕਰਕੇ ਇਹ ਸਟੋਰੀ ਦੇ ਵਿੱਚ ਪਾਏ ਗਏ ਆ। ਇਹ ਇਸ ਤਰ੍ਹਾਂ ਦੇ ਕਰੈਕਟਰ ਆ ਦੋਨੇ ਜਣੇ ਕਿ ਮਤਲਬ ਇਹਨਾਂ ਨੇ ਇੱਕ ਥਾਂ ਤੋਂ ਗੱਲ ਸੁਣਨੀ ਤਾਂ ਅਗਲੇ ਥਾਂ ਤੇ ਪਹੁੰਚਾ ਦੇਣੀ।
ਜਿਵੇਂ ਚੁਗਲਖੋਰ ਵਾਲੀ ਗੱਲ ਹੈ।
ਚੁਗਲਖੋਰ ਕਹਿ ਲਓ ਜਾਂ ਮਤਲਬ ਸਵਾਦ ਲੈਂਦੇ ਆ ਇਹ।
ਉਵੇਂ ਚੁਗਲਖੋਰ ਨਹੀਂ ਹੈਗੇ ਉਹ ਵਾਲੇ, ਉਹ ਮਾੜੇ ਚੁਗਲਖੋਰ ਨਹੀਂ ਹੈਗੇ,
ਹਾਂ, ਇਹ ਮਤਲਬ ਲੇਕਿਨ ਇਹ
ਅੱਛਾ, ਚੰਗੇ ਵਾਲੇ ਆ।
ਇਹ ਸਵਾਦ ਲੈਣ ਵਾਲੇ ਆ।
ਸਵਾਦ ਲੈਣ ਵਾਲੇ ਆ ਕਿ ਆ ਜਾਓ ਉੱਥੇ ਫਲਾਣੇ ਥਾਂ ਤੇ ਆਹ ਕੰਮ ਹੋ ਗਿਆ, ਜਾਂ ਆ ਜਾਓ ਉੱਥੇ ਲੰਗਰ ਚੱਲੀ ਜਾਂਦਾ, ਜਾਂ ਆ ਜਾਓ ਉੱਥੇ ਕਿਸੇ ਦੇ ਵਿਆਹ, ਆਪਾਂ ਉਹਨਾਂ ਦੇ ਘਰ ਜਾਵਾਂਗੇ, ਨਾਲ ਜਲੇਬੀਆਂ ਖਾਵਾਂਗੇ, ਪਕੌੜੇ ਖਾਵਾਂਗੇ।
ਅੱਛਾ। ਹਾਂ
ਇਸ ਤਰ੍ਹਾਂ ਦੇ ਨੇ, ਕਿਸੇ ਦੇ ਵੀ ਘਰੇ ਵੜ ਜਾਂਦੇ, ਇਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈਗੀ।
ਹਾਂ ਹਾਂ, ਠੀਕ ਹੈ।
ਹਾਂਜੀ
ਤਾਂ ਆਲਮੋਸਟ ਜਿਵੇਂ ਬੱਬੂ ਮਾਨ ਸਾਹਿਬ ਦੇ ਨਾਲ ਤੁਸੀਂ ਫਿਲਮ ਕੀਤੀ ਹੈ, ਤਾਂ ਮੋਸਟਲੀ ਮਤਲਬ ਕਿੰਨਾ ਕੁ ਵਧੀਆ ਐਕਸਪੀਰੀਅੰਸ ਰਿਹਾ ਉਹਨਾਂ ਦੇ ਨਾਲ ਤੁਸੀਂ ਕੰਮ ਕੀਤਾ?
ਜੀ, ਇੰਨਾ ਕੁ ਅਸੀਂ ਜਦੋਂ ਇਹ ਫਿਲਮ ਸ਼ੁਰੂ ਕੀਤੀ ਸੀ ਉਦੋਂ ਬਹੁਤ ਕੜਾਕੇ ਦੀ ਠੰਡ ਸੀ ਉਸ ਵਕਤ, ਠੰਡ ਦੇ ਵਿੱਚ ਸ਼ੁਰੂ ਕੀਤੀ ਸੀਗੀ।
ਅੱਛਾ।
ਤਾਂ ਸ਼ੂਟ ਚੱਲਦੇ ਚੱਲਦੇ ਮਈ ਦਾ ਮਹੀਨਾ ਆ ਗਿਆ, ਗਰਮੀ ਆ ਗਈ ਇੰਨੀ ਜ਼ਿਆਦਾ। ਤੇ ਗਰਮੀ ਵਾਲੀ ਗੱਲ ਸੁਣਾਉਂਦਾ ਹੁੰਦਾ,
ਹੈ।
ਕੜਾਕੇ ਦੀ ਠੰਡ ਸੀ ਜਦੋਂ ਸ਼ੂਟਿੰਗ ਸ਼ੁਰੂ ਹੋਈ ਹੈ, ਦਸੰਬਰ 'ਚ ਹੋਈ ਸੀ ਨਾ ਸ਼ੁਰੂ।
ਦਸੰਬਰ 'ਚ ਸ਼ੁਰੂ ਹੋਈ ਸੀ,
ਬਹੁਤ ਜ਼ਿਆਦਾ ਰੇਤਾ ਵੀ ਠਰ ਜਾਂਦਾ ਸੀਗਾ।
ਹਾਂ।
ਫਿਰ ਸ਼ੂਟਿੰਗ ਕਰਦੇ ਕਰਦੇ 3-4 ਮਹੀਨੇ ਦੀ ਸ਼ੂਟਿੰਗ ਚੱਲਦੀ ਰਹੀ।
ਕਹਿੰਦੇ ਕੱਕਾ ਰੇਤਾ ਆ ਗਿਆ ਸੀ।
ਫਿਰ ਅੱਗੇ ਗਰਮੀ ਦਾ ਮੌਸਮ ਆ ਗਿਆ ਤੇ ਉਹ ਜਿਹੜਾ ਕੱਕਾ ਰੇਤਾ ਸੀ ਉਹ ਤੱਤਾ ਰੇਤਾ ਹੋ ਗਿਆ।
ਹੂੰ ਹੂੰ
ਉਹ ਜਿਹੜੇ ਸਾਡੇ ਪੈਰ ਸੀ ਨਾ ਉੱਥੇ ਨੱਚਦੇ ਟੱਪਦੇ ਲਾਲ ਹੋ ਜਾਂਦੇ ਸੀ। ਪਰ ਸਵਾਦ ਬਹੁਤ ਆਇਆ।
ਬਹੁਤ ਸਵਾਦ ਆਇਆ ਸੀਗਾ। ਬਾਕੀ ਮਾਨ ਸਾਹਿਬ ਬਾਰੇ ਤੁਸੀਂ ਗੱਲ ਕੀਤੀ ਸੀਗੀ, ਮਾਨ ਸਾਹਿਬ ਨਾਲ ਜਦੋਂ ਅਮਿਤੋਜ ਮਾਨ ਜੀ ਨੇ ਮਤਲਬ ਮੈਨੂੰ ਕਾਲ ਆਇਆ ਕਿ ਇੱਕ ਕਰੈਕਟਰ ਆ ਫਿਲਮ ਦੇ ਵਿੱਚ ਤੂੰ ਕਰਨਾ। ਔਰ ਅਮਿਤੋਜ ਮਾਨ ਜੀ ਮੈਨੂੰ ਆਪਣਾ ਉਹਨਾਂ ਨਾਲ ਮੈਂ ਪਹਿਲਾਂ ਇੱਕ ਫਿਲਮ ਕੀਤੀ ਸੀਗੀ 2016 ਦੇ ਵਿੱਚ ਮੋਟਰ ਮਿੱਤਰਾਂ ਦੀ, ਤਾਂ ਉਹ ਐਜ਼ ਐਕਟਰ ਮੈਨੂੰ ਉਦੋਂ ਹੀ ਪਸੰਦ ਕਰਨ ਲੱਗ ਗਏ ਸੀ।
ਅੱਛਾ ਅੱਛਾ।
ਤੇ ਉਹਨਾਂ ਨਾਲ ਸਿਟਿੰਗਸ ਹੋਣ ਲੱਗ ਗਈਆਂ। ਮੈਂ ਅਕਸਰ ਹੀ ਉਹਨਾਂ ਕੋਲੇ ਫੋਨ ਕਰਕੇ ਚਲਾ ਜਾਣਾ, ਭਾਜੀ ਤੁਹਾਨੂੰ ਮਿਲਣਾ, ਬੈਠੇ ਰਹਿਣਾ, ਚਾਹ ਪਾਣੀ ਪੀਣਾ। ਉਹ ਕਿਉਂਕਿ ਅਮਿਤੋਜ ਮਾਨ ਜੀ ਆਪਣੇ ਆਪ ਦੇ ਵਿੱਚ ਇੱਕ ਲਾਇਬ੍ਰੇਰੀ ਹੈ, ਉਹਨਾਂ ਕੋਲੇ ਬਹੁਤ ਗਿਆਨ ਆ, ਜਿਹੜਾ ਚੰਗਾ ਲੱਗਦਾ ਜਦੋਂ ਉਹਨਾਂ ਨਾਲ ਗੱਲਾਂ ਬਾਤਾਂ ਕਰੀਦੀਆਂ। ਤਾਂ ਉਹਨਾਂ ਨੇ ਕਿਹਾ ਕਿ ਇੱਕ ਫਿਲਮ ਕਰ ਰਹੇ ਹਾਂ ਤੇ ਕਰੈਕਟਰ ਤੂੰ ਕਰਨਾ, ਤਾਂ ਉਹਦੇ ਵਿੱਚ ਦੋ ਕਰੈਕਟਰ ਨੇ, ਦੋ ਭਰਾ ਨੇ, ਜੁਗਤੀ ਤੇ ਬੀਲਾ। ਮਤਲਬ ਮੇਰਾ ਕਰੈਕਟਰ ਜਿਹੜਾ ਫਾਈਨਲ ਹੋ ਗਿਆ ਸੀਗਾ, ਦੂਸਰਾ ਕਰੈਕਟਰ ਜਿਹੜਾ ਉਹ ਕਹਿੰਦੇ ਵੀ ਅਸੀਂ ਲੱਭ ਰਹੇ ਹਾਂ, ਤਾਂ ਫਿਰ ਮੈਂ ਬ੍ਰਦਰ ਨੂੰ ਲੱਭ ਲਿਆ ਤਾਂ ਅਸੀਂ ਇਹ ਰੋਲ ਕੀਤਾ ਜੀ।
ਠੀਕ ਹੈ, ਤਾਂ ਮੈਨੂੰ ਤੁਸੀਂ ਇਹ ਦੱਸੋ ਕਿ ਫਿਲਮ ਜਿਹੜੀ ਹੈ ਉਹ 'ਚ ਸਭ ਤੋਂ ਜ਼ਿਆਦਾ ਮਤਲਬ ਵਧੀਆ ਸੀਨ ਇੱਕ ਹੁੰਦਾ ਨਾ ਵੀ ਦਿਲ ਨੂੰ ਲੱਗ ਜਾਣਾ, ਇਮੋਸ਼ਨਲ ਵੀ ਹੁੰਦਾ, ਫਨੀ ਵੀ ਹੁੰਦਾ, ਉਹ ਕਿਹੜਾ ਸੀਨ ਜਿਹੜਾ ਦਿਲ ਨੂੰ ਲੱਗਿਆ?
ਇਸ ਫਿਲਮ ਦਾ ਇੱਕ ਇੱਕ ਸੀਨ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਸਾਰੇ ਦਿਲ ਨੂੰ ਲੱਗਣਗੇ।
ਅੱਛਾ।
ਹਾਂਜੀ।
ਜਿਵੇਂ ਮਾਂ ਨੂੰ ਆਪਣੇ ਸਾਰੇ ਬੱਚੇ ਪਿਆਰੇ ਹੁੰਦੇ, ਉਵੇਂ ਸਾਨੂੰ ਸਾਰੇ ਸੀਨ ਬਹੁਤ ਪਿਆਰੇ ਆ ਔਰ ਬਹੁਤ ਸਾਰੇ ਸੀਨ ਹੀ ਬਹੁਤ ਅੱਛੇ ਨੇ, ਕੋਈ ਇੱਕ ਸੀਨ ਨਹੀਂ ਕਹਿ ਸਕਦੇ, ਸਾਰੇ ਬਹੁਤ ਅੱਛੇ।
ਤੇ ਹੋਰ ਕੋਈ ਗੱਲਬਾਤ, ਕੁਝ ਵਧੀਆ ਕੁਝ ਵਿਚਾਰ ਸਾਂਝਾ ਕਰਨਾ ਚਾਹੋ, ਕਿਉਂਕਿ ਤੁਹਾਡੀਆਂ ਗੱਲਾਂ ਬਹੁਤ ਵੱਡੀਆਂ ਨੇ ਮਹਾਰਾਜ। ਮੈਂ ਤਾਂ ਕਰੈਕਟਰ ਤੁਹਾਡੇ ਹੁੰਦੇ ਨੇ ਨਾ, ਜਿਵੇਂ ਸੋਚਣ ਲੱਗ ਜਾਂਦਾ ਬੰਦਾ ਵੀ ਕਰੈਕਟਰ ਹੈ ਕਿਹੜਾ ਇਹਨਾਂ ਦਾ।
ਮੈਨੂੰ ਗੁਰਪ੍ਰੀਤ ਦਾ ਫੋਨ ਆਇਆ ਸੀਗਾ, ਇਹ ਕਹਿੰਦਾ ਵੀ ਆਡੀਸ਼ਨ ਭੇਜ, ਇੱਕ ਨਵੀਂ ਫਿਲਮ ਬਣ ਰਹੀ ਆ।
ਅੱਛਾ।
ਤੇ ਆਡੀਸ਼ਨ ਤੋਂ ਬਾਅਦ ਦੁਬਾਰਾ ਫਿਰ ਕਾਲ ਆ ਗਈ, ਸਿਲੈਕਟ ਹੋ ਗਿਆ ਮੈਂ। ਮੈਨੂੰ ਕਹਿੰਦਾ ਇੱਕ ਖੁਸ਼ਖਬਰੀ ਦੇਵਾਂ, ਇਹ ਬਹੁਤ ਵੱਡੀ ਗੱਲ ਹੈ ਕਿ ਇੱਕ ਪੰਜਾਬੀ ਫਿਲਮ ਬਣ ਰਹੀ ਹੈ, ਤੇ ਇਹ ਉਸ ਤੋਂ ਵੀ ਵੱਡੀ ਗੱਲ ਹੈ ਕਿ ਉਹ 'ਚ ਹੀਰੋ ਬੱਬੂ ਮਾਨ ਆ, ਤੇ ਉਸ ਤੋਂ ਵੀ ਵੱਡੀ ਗੱਲ ਹੈ ਲਿਖੀ ਅਮਿਤੋਜ ਮਾਨ ਭਾਜੀ ਨੇ ਆ, ਤੇ ਉਸ ਤੋਂ ਵੀ ਵੱਡੀ ਗੱਲ ਹੈ ਲਿਖੀ ਵੀ ਕਹਿੰਦਾ ਅਮਿਤੋਜ ਮਾਨ ਭਾਜੀ ਨੇ ਆ, ਤੇ ਕਹਿੰਦਾ ਉਸ ਤੋਂ ਵੀ ਵੱਡੀ ਗੱਲ ਹੈ ਮੈਂ ਤੈਨੂੰ ਕਾਲ ਕੀਤੀ ਇਹਦੇ ਲਈ।
ਤੇ ਬਸ ਇਹੀ ਸਬੱਬ ਬਣਿਆ ਜੀ ਇੱਥੇ ਆਉਣ ਦਾ। ਔਰ 20 ਤਰੀਕ ਨੂੰ ਜਿਹੜੀ ਸਾਡੀ ਜੋੜੀ ਆ ਉਹ ਦਰਸ਼ਕਾਂ ਦੇ ਸਾਹਮਣੇ ਆਊਗੀ ਔਰ ਮੈਂ ਉਮੀਦ ਕਰਦਾ ਬਹੁਤ ਪਸੰਦ ਕਰਨਗੇ ਲੋਕ।
ਜੀ ਜੀ, ਬਹੁਤ ਬਹੁਤ ਦੁਆਵਾਂ ਸਾਡੇ ਵੱਲੋਂ ਤੁਹਾਨੂੰ ਵੀ। ਅਸੀਂ ਤੁਹਾਨੂੰ ਅਕਸਰ ਦੇਖਦੇ ਰਹਿੰਦੇ ਹਾਂ, ਚੇਤਾ ਸਿੰਘ ਫਿਲਮ 'ਚ ਤੁਹਾਡਾ ਕਿਰਦਾਰ ਬੜਾ ਕਮਾਲ ਦਾ ਸੀਗਾ ਨਾ, ਤੇ ਦਿਲ ਨੂੰ ਲੱਗੀਆਂ ਉਹ ਚੀਜ਼ਾਂ ਤੇ ਬਹੁਤ ਬਹੁਤ ਮੁਬਾਰਕਾਂ। ਅਸੀਂ ਚਾਹੁੰਦੇ ਹਾਂ ਤੁਹਾਡੀ ਫਿਲਮ ਸੁਪਰ ਡੂਪਰ ਹਿੱਟ ਹੋਵੇ, ਪਰਮਾਤਮਾ ਚੜ੍ਹਦੀਆਂ ਕਲਾ ਰੱਖੇ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਇਹ ਪੂਰੀ ਫਿਲਮ ਸੀਰੀਜ਼ ਹੈ, ਰੌਣਕਾਂ ਅਸੀਂ ਲਾਉਣੀਆਂ ਵਿੱਚ ਹੀ ਆ।
ਅੱਛਾ, ਫਿਰ ਪੱਕਾ ਜਾਵਾਂਗੇ।
ਬਿਲਕੁਲ। ਪੱਕਾ ਜਾਏ ਜੀ।
ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਉਹ ਨਾ ਚਲੇ ਗਏ ਸੀਗੇ, ਮੈਂ ਕਿਹਾ ਵੀ ਕਿਤੇ ਤੁਸੀਂ ਤੁਰ